ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਦੀ ਰਚਨਾ ਕਿਵੇਂ ਹੋਈ, ਇਸ ਦੀ ਨੀਂਹ ਕਿਸ ਵੱਲੋਂ ਰੱਖੀ ਗਈ, ਕਿੰਨੇ ਗੁਰੂ ਸਾਹਿਬਾਨ ਜੀ ਨੇ ਇਸ ਧਰਤੀ ਤੇ ਚਰਨ ਪਾਏ, ਸ੍ਰੀ ਹਰਿਮੰਦਰ ਸਾਹਿਬ ਜੀ ਦੀ ਉਸਾਰੀ ਦੁਬਾਰਾ ਕਦੋਂ ਅਤੇ ਕਿਸ ਵੱਲੋਂ ਕਰਵਾਈ ਗਈ, ਇਸ ਉੱਪਰ ਲੱਗੇ ਸੋਨੇ ਦਾ ਵਜ਼ਨ ਕਿੰਨਾ ਸੀ। ਆਓ ਇਸ ਵੀਡੀਓ ਦੇ ਰਾਹੀਂ ਆਪਾਂ ਇਹ ਸਾਰਾ ਇਤਿਹਾਸ ਜਾਣਨ ਦਾ ਯਤਨ ਕਰਾਂਗੇ। ਸਿੱਖ ਕੌਮ ਅੰਦਰ ਧਾਰਮਿਕ ਅਸਥਾਨ ਦੀ ਉਸਾਰੀ ਦਾ ਜਜ਼ਬਾ ਚੌਥੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਪਾਸੋਂ ਮਿਲਿਆ। ਇਹ ਉਹਨਾਂ ਦੀ ਦੇਣ ਹੈ ਕਿ ਸਿੱਖ ਜਿੱਥੇ ਵੀ ਹੋਵੇ, ਦੇਸ਼ ਵਿੱਚ ਜਾਂ ਵਿਦੇਸ਼ ਵਿੱਚ ਹੋਵੇ, ਆਪਣੇ ਘਰ ਦੇ ਨਾਲ ਨਾਲ ਉਹ ਗੁਰੂ ਦਾ ਘਰ ਵੀ ਬਣਾਉਂਦਾ ਹੈ। ਸਿੱਖ ਕੌਮ ਦਾ ਕੇਂਦਰੀ ਅਸਥਾਨ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤ ਸਰੋਵਰ ਬਣਨ ਤੋਂ ਪਹਿਲਾਂ ਇੱਥੇ ਇੱਕ ਢਾਬ ਸੀ। ਰੱਬ ਦੇ ਪਿਆਰੇ ਇੱਥੇ ਬੈਠ ਕੇ ਬੰਦਗੀ ਕਰਦੇ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਭਾਈ ਮਰਦਾਨਾ ਜੀ ਦੇ ਨਾਲ ਸੁਲਤਾਨਪੁਰ ਤੋਂ ਜਾਂਦਿਆਂ ਇੱਥੇ ਠਹਿਰ ਕੇ ਕੀਰਤਨ ਕੀਤਾ। ਉਸ ਵਕਤ ਬਾਬਾ ਲਹਿਣਾ ਜੀ ਵੀ ਨਾਲ ਸਨ। ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੇ ਤੁੰਗ, ਸੁਲਤਾਨਵਿੰਡ, ਗਿਰਵਾਲੀ ਆਦਿ ਪਿੰਡਾਂ ਦੀ ਜ਼ਮੀਨ ਮੁੱਲ ਖਰੀਦ ਕੇ ਭਾਈ ਜੇਠਾ ਜੀ ਦੀ ਡਿਊਟੀ ਲਾਈ ਕਿ ਇੱਥੇ ਨਗਰ ਵਸਾਇਆ ਜਾਵੇ। ਭਾਈ ਜੇਠਾ ਜੀ ਗੁਰਤਾ ਗੱਦੀ ਮਿਲਣ ਤੋਂ ਬਾਅਦ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਹੋਣ ਦੀ ਵਡਿਆਈ ਪ੍ਰਾਪਤ ਕਰਦੇ ਨੇ। ਗੁਰੂ ਬਣਨ ਤੋਂ ਪਹਿਲਾਂ ਇਹ ਸੇਵਾ ਉਹਨਾਂ ਦੇ ਹਿੱਸੇ ਆਈ। ਇੱਥੇ ਆ ਕੇ ਸਰੋਵਰ ਦੀ ਖੁਦਵਾਈ ਕਰਾਈ, ਵੱਖ-ਵੱਖ 52 ਕਿੱਤਿਆਂ ਦੇ ਲੋਕਾਂ ਨੂੰ ਲਿਆ ਕੇ ਨਗਰ ਵਸਾਇਆ, ਚੱਕ ਬੱਧਾ। ਇਸ ਦਾ ਨਾਮ ਪਿਆ ਗੁਰੂ ਕਾ ਚੱਕ, ਫਿਰ ਚੱਕ ਰਾਮਦਾਸਪੁਰ। ਸਰੋਵਰ ਦੀ ਖੁਦਾਈ ਦਾ ਕਾਰਜ ਚੱਲ ਰਿਹਾ ਸੀ। ਉਸ ਸਮੇਂ ਦੀ ਇੱਕ ਘਟਨਾ, ਪੱਟੀ ਦਾ ਰਹਿਣ ਵਾਲਾ ਦੁਨੀ ਚੰਦ, ਜਿਸ ਦੀਆਂ 7 ਧੀਆਂ ਸਨ, ਇਹ ਬੰਦਾ ਬੜਾ ਹੰਕਾਰੀ ਸੀ। ਆਪਣੀਆਂ ਧੀਆਂ ਨੂੰ ਪੁੱਛਣ ਲੱਗਾ ਕਿ ਕਿਸ ਦਾ ਦਿੱਤਾ ਖਾਂਦੀਆਂ ਜੇ? ਛੇਆਂ ਨੇ ਕਿਹਾ ਕਿ ਪਿਤਾ ਜੀ, ਤੁਸੀਂ ਹੀ ਸਾਨੂੰ ਸਭ ਕੁਝ ਦੇਣ ਵਾਲੇ ਹੋ। ਪਰ ਕਹਿੰਦੇ ਸਭ ਤੋਂ ਛੋਟੀ ਧੀ Bibi Rajni ਰੱਬ ਨੂੰ ਮੰਨਣ ਵਾਲੀ ਸੀ। ਕਹਿਣ ਲੱਗੀ ਕਿ ਪਿਤਾ ਜੀ, ਠੀਕ ਤੁਸੀਂ ਸਾਡਾ ਪਾਲਣ ਪੋਸ਼ਣ ਕਰ ਰਹੇ ਜੇ, ਪਰ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਇੱਕ ਪਰਮਾਤਮਾ ਹੈ। ਕਹਿੰਦੇ ਦੁਨੀ ਚੰਦ ਨੇ Bibi Rajni ਨੂੰ ਇੱਕ ਕੋਹੜੀ ਦੇ ਨਾਲ ਵਿਆਹ ਦਿੱਤਾ। ਉਸਨੇ ਰੱਬ ਦਾ ਭਾਣਾ ਮਿੱਠਾ ਕਰਕੇ ਮੰਨ ਲਿਆ। ਕੋਹੜੀ ਪਤੀ ਨੂੰ ਸਿਰ ਤੇ ਚੁੱਕ ਕੇ ਪਿੰਡਾਂ ਵਿੱਚੋਂ ਮੰਗਦਿਆਂ ਹੌਲੀ-ਹੌਲੀ ਇਸ ਅਸਥਾਨ ਤੇ ਪਹੁੰਚੀ। ਬੇਰੀ ਦੇ ਹੇਠਾਂ ਪਤੀ ਨੂੰ ਬਿਠਾਇਆ, ਆਪ ਮੰਗਣ ਵਾਸਤੇ ਨੇੜਲੇ ਪਿੰਡਾਂ ਵਿੱਚ ਚਲੀ ਗਈ। ਉੱਥੇ ਇਹ ਕੌਤਕ ਵਾਪਰਿਆ, ਇਸ਼ਨਾਨ ਕਰਨ ਦੇ ਨਾਲ ਇਸ ਦਾ ਕੋਹੜੀ ਪਤੀ ਠੀਕ ਹੋ ਗਿਆ। ਇਹ ਭਾਵਨਾ ਦਾ ਫਲ ਹੈ। ਏਕ ਨਦਰ ਕਰ ਵੇਖੈ ਸਭ ਊਪਰ, ਜਿਹਾ ਭਾਉ ਤੇਹਾ ਫਲ ਪਾਈਏ। ਜੇ ਅੰਦਰ ਸੱਚੀ ਸ਼ਰਧਾ ਹੋਵੇ, ਇਸ਼ਨਾਨ ਕਰਨ ਦੇ ਨਾਲ ਦੁੱਖ ਰੋਗ ਕੱਟੇ ਜਾਂਦੇ ਨੇ। ਚੌਥੇ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਉਹਨਾਂ ਦੇ ਸਮੇਂ ਇਹ ਕੱਚਾ ਬਣਿਆ ਚੱਕ ਰਾਮਦਾਸਪੁਰ ਵਿਖੇ ਅੰਮ੍ਰਿਤ ਸਰੋਵਰ ਜਦੋਂ ਤਿਆਰ ਹੋ ਗਿਆ, ਫਿਰ ਇਸ ਸ਼ਹਿਰ ਦਾ ਨਾਮ Amritsar ਰੱਖਿਆ ਗਿਆ। ਪੰਜਵੇਂ ਪਾਤਸ਼ਾਹ ਧੰਨ ਸ਼੍ਰੀ Guru Arjan Dev Ji ਨੇ ਜਿੱਥੇ ਇਸ ਅੰਮ੍ਰਿਤ ਸਰੋਵਰ ਨੂੰ ਪੱਕਾ ਕਰਵਾਇਆ, ਉੱਥੇ ਸਰੋਵਰ ਦੇ ਵਿਚਕਾਰ ਸੱਚਖੰਡ ਸ੍ਰੀ Harmandir ਸਾਹਿਬ ਜੀ ਦੀ ਰਚਨਾ ਕੀਤੀ। ਸੰਨ 1588 ਈਸਵੀ ਦੇ ਵਿੱਚ Sai Mia Meer ਜੀ ਦੇ ਪਾਸੋਂ ਸ੍ਰੀ Harmandir ਸਾਹਿਬ ਜੀ ਦੀ ਨੀਂਹ ਰਖਾਈ। ਇਸ ਦਾ ਨਕਸ਼ਾ ਪੰਜਵੇਂ ਪਾਤਸ਼ਾਹ ਸਤਿਗੁਰੂ ਜੀ ਨੇ ਆਪ ਬਣਾਇਆ। Sai Mia Meer ਜੀ ਕੌਣ ਸਨ? ਉਸ ਸਮੇਂ ਮੁਸਲਮਾਨਾਂ ਦੇ ਧਾਰਮਿਕ ਆਗੂ, ਜਿਨ੍ਹਾਂ ਦਾ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਦੇ ਨਾਲ ਬੜਾ ਪਿਆਰ ਸੀ। ਇਹ ਧੁਰ ਕੀ ਬਾਣੀ, ਸੱਚੀ ਬਾਣੀ ਦਾ ਜਾਪ ਕਰਦੇ ਸਨ। ਸ੍ਰੀ ਸੁਖਮਨੀ ਸਾਹਿਬ ਦਾ ਪਾਠ ਵੀ ਪੜ੍ਹਦੇ ਸੀ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਨਾਲ ਇਹਨਾਂ ਦਾ ਬੜਾ ਪਿਆਰ ਹੈ। ਸਤਿਗੁਰੂ ਜੀ ਨੇ ਇਹ ਵਡਿਆਈ Sai Mia Meer ਜੀ ਨੂੰ ਬਖਸ਼ੀ। ਸਿੱਖ ਧਰਮ ਦਾ ਕੇਂਦਰੀ ਅਸਥਾਨ ਬਣਨ ਲੱਗਾ ਹੈ ਤੇ ਨੀਂਹ ਰੱਖ ਰਹੇ ਹਨ Sai Mia Meer ਜੀ। ਇਸ ਤੇ ਵੀ ਕਈ ਸਵਾਲ ਉਠਾਉਂਦੇ ਨੇ ਕਿ ਸਤਿਗੁਰੂ ਜੀ ਨੇ ਇਹਨਾਂ ਨੂੰ ਇਹ ਵਡਿਆਈ ਨੀਂਹ ਰੱਖਣ ਦੀ ਸੇਵਾ ਕਿਉਂ ਦਿੱਤੀ। ਇੱਥੇ ਸਮਝਣਾ ਪਵੇਗਾ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਵਿੱਚ ਸਾਂਝੀ ਵਾਲਤਾ ਦਾ ਉਪਦੇਸ਼ ਦਿੱਤਾ ਜਾਂਦਾ। ਇੱਥੇ ਅੰਦਰ ਦੇਖਿਆ ਜਾਂਦਾ ਹੈ।
ਬਾਹਰੀ ਲਿਬਾਸ ਨਹੀਂ। ਇਹ ਤੇ ਲੋਕਾਂ ਦੇ ਦਿੱਤੇ ਹੋਏ ਨਾਮ ਹਨ ਕਿ ਇਹ ਹਿੰਦੂ ਹੈ, ਇਹ ਮੁਸਲਮਾਨ। ਪਰ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਦ੍ਰਿਸ਼ਟੀ ਵਿੱਚ ਉਹੀ ਪ੍ਰਵਾਨ ਹੈ ਜੋ ਸੱਚ ਦੇ ਨਾਲ ਜੁੜਿਆ, ਉਸੇ ਨੂੰ ਹੀ ਉਹਨਾਂ ਨੇ ਵਡਿਆਈ ਬਖਸ਼ ਦਿੱਤੀ। ਇੱਥੇ ਇੱਕ ਹੋਰ ਗੱਲ ਕਹੀ ਜਾਂਦੀ ਹੈ ਕਿ ਨੀਂਹ ਦੀ ਰੱਖੀ ਹੋਈ ਇੱਟ ਨੂੰ ਮਿਸਤਰੀ ਨੇ ਚੁੱਕ ਕੇ ਪਲਟ ਦਿੱਤਾ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਚਨ ਕੀਤੇ ਕਿ ਇੱਟ ਪਲਟਣ ਕਾਰਨ ਇਹ ਇੱਕ ਵਾਰ ਢਹਿ ਕੇ ਦੁਬਾਰਾ ਬਣੇਗਾ। ਗੁਰਮਤਿ ਅੰਦਰ ਇਹ ਗੱਲ ਨੂੰ ਵੀ ਪ੍ਰਵਾਨ ਨਹੀਂ ਕੀਤਾ ਜਾਂਦਾ। ਇਤਿਹਾਸ ਨੂੰ ਪੜ੍ਹਨ ਸਮੇਂ ਗੁਰਬਾਣੀ ਦੀ ਰੋਸ਼ਨੀ ਬਹੁਤ ਜ਼ਰੂਰੀ ਹੈ। ਸ਼ਾਂਤੀ ਦੇ ਪੁੰਜ ਰੱਬ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਣ ਵਾਲੇ ਇੰਨੇ ਵੱਡੇ ਮਹਾਨ ਅਸਥਾਨ ਸ੍ਰੀ Harmandir Sahib ਜੀ ਦੀ ਨੀਂਹ ਰੱਖਦਿਆਂ ਇਹ ਸਖਤ ਬਚਨ ਨਹੀਂ ਕਹਿ ਸਕਦੇ। ਗੁਰਮਤਿ ਵਿੱਚ ਇਸ ਤਰ੍ਹਾਂ ਦੇ ਵਹਿਮ ਭਰਮਾਂ ਨੂੰ ਕੋਈ ਥਾਂ ਨਹੀਂ। ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਵਡਿਆਈ ਦਿਨੋਂ ਦਿਨ ਵਧਣ ਲੱਗੀ। ਸੱਚਖੰਡ ਸ੍ਰੀ Harmandir Sahib ਦੀ ਅੰਮ੍ਰਿਤ ਸਰੋਵਰ ਦੀ ਤਿਆਰੀ ਹੋਈ। ਉਧਰ ਪ੍ਰਿਥੀ ਚੰਦ ਵੀ ਇਸ ਘਰ ਦਾ ਵਿਰੋਧੀ ਬਣ ਗਿਆ। ਉਸ ਨੇ ਵੀ ਨਕਲ ਕਰਨ ਦੀ ਕੋਸ਼ਿਸ਼ ਕੀਤੀ। ਹੇਰ ਪਿੰਡ ਵਿੱਚ ਸਰੋਵਰ ਤਿਆਰ ਕਰਵਾਇਆ, ਪਰ ਉਹ ਅਸਫਲ ਹੋਇਆ, ਕਿਉਂਕਿ ਪ੍ਰਿਥੀ ਚੰਦ ਦੇ ਅੰਦਰ ਲੋਭ, ਲਾਲਚ, ਈਰਖਾ, ਹੰਕਾਰ ਹੈ। ਉਹ ਛੋਟੇ ਭਰਾਤਾ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਵਡਿਆਈ ਨੂੰ ਸਮਝ ਨਹੀਂ ਸਕਦਾ। ਵੱਖ-ਵੱਖ ਥਾਵਾਂ ਤੋਂ ਸਤਿਗੁਰੂ ਸਾਹਿਬ ਜੀ ਨੇ ਪੋਥੀਆਂ ਦੇ ਰੂਪ ਵਿੱਚ ਧੁਰ ਕੀ ਬਾਣੀ ਮੰਗਵਾ ਕੇ ਇਕੱਤਰ ਕੀਤੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਤਿਆਰ ਕਰਵਾਇਆ। 1604 ਈਸਵੀ ਦੇ ਵਿੱਚ ਸੱਚਖੰਡ ਸ੍ਰੀ Harmandir Sahib ਜੀ ਵਿਖੇ ਧੁਰ ਕੀ ਬਾਣੀ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਕੀਤਾ ਗਿਆ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਮੁੱਖ ਗ੍ਰੰਥੀ ਹੋਣ ਦਾ ਮਾਣ ਪੰਜਵੇਂ ਪਾਤਸ਼ਾਹ ਜੀ ਨੇ ਬਖਸ਼ਿਆ। ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੰਗਾਂ ਦੇ ਸਮੇਂ ਜਦੋਂ ਕੀਰਤਪੁਰ ਸਾਹਿਬ ਚਲੇ ਜਾਂਦੇ ਨੇ, ਫਿਰ ਪ੍ਰਿਥੀ ਚੰਦ ਦੇ ਵਾਰਸਾਂ ਕੋਲ ਇੱਥੋਂ ਦਾ ਪ੍ਰਬੰਧ ਆ ਜਾਂਦਾ। 65 ਸਾਲ ਤੱਕ ਪਿਰਥੀਏ ਦੇ ਵਾਰਸ ਸ੍ਰੀ Harmandir Sahib ਦਾ ਪ੍ਰਬੰਧ ਆਪਣੇ ਕੋਲ ਰੱਖਦੇ ਨੇ। ਉਸੇ ਹੀ ਸਮੇਂ ਨਾਵੇਂ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ Amritsar ਦੀ ਪਾਵਨ ਧਰਤੀ ਤੇ ਆਉਂਦੇ ਨੇ। ਇਹਨਾਂ ਵੱਲੋਂ ਸ੍ਰੀ Harmandir Sahib ਜੀ ਦੇ ਦਰਵਾਜ਼ੇ ਬੰਦ ਕਰ ਲਏ।
ਨਾਵੇਂ ਪਾਤਸ਼ਾਹ ਸਤਿਗੁਰੂ ਜੀ ਨੂੰ ਅੰਦਰ ਨਹੀਂ ਆਉਣ ਦਿੱਤਾ ਗਿਆ। ਸਤਿਗੁਰੂ ਜੀ ਜਿਸ ਅਸਥਾਨ ਤੇ ਬੈਠ ਕੇ ਵਾਪਸ ਮੁੜ ਗਏ, ਉੱਥੇ ਸੁੰਦਰ ਦਰਬਾਰ ਬਣਿਆ ਹੈ। ਇੱਥੇ ਇੱਕ ਗੱਲ ਹੋਰ ਕਹੀ ਜਾਂਦੀ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਕਹਿ ਦਿੱਤਾ ਕਿ ਅੰਬਰਸਰੀਏ ਅੰਦਰ ਸੜੀਏ। ਇਹ ਵੀ ਗੱਲ ਗੁਰਬਾਣੀ ਦੀ ਕਸਵੱਟੀ ਤੇ ਪੂਰੀ ਨਹੀਂ ਉਤਰਦੀ। ਪੰਜਵੇਂ ਸਰੂਪ ਵਿੱਚ ਅੰਮ੍ਰਿਤ ਸਰੋਵਰ ਰਚ ਕੇ ਜਿਸ ਨਗਰੀ ਦਾ ਨਾਮ Amritsar ਰੱਖਿਆ ਹੋਵੇ, ਨਾਵੇਂ ਸਰੂਪ ਅੰਦਰ ਪਿਰਥੀਏ ਦੇ ਵਾਰਸਾਂ ਦੇ ਵਿਰੋਧ ਕਾਰਨ ਇਸ ਪਵਿੱਤਰ ਨਗਰੀ ਨੂੰ ਅੰਦਰ ਸੜੀਏ ਸਤਿਗੁਰੂ ਜੀ ਨਹੀਂ ਕਹਿ ਸਕਦੇ। ਇਹ ਤੇ Amritsar ਸਿਫਤੀ ਦਾ ਘਰ ਹੈ। Amritsar ਦੀ ਪਾਵਨ ਧਰਤੀ ਤੇ 8 ਪਾਤਸ਼ਾਹੀਆਂ ਦੇ ਚਰਨ ਪਏ ਹਨ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਅਤੇ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਰੀਰ ਕਰਕੇ ਇੱਥੇ ਨਹੀਂ ਆਏ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਜਿੱਥੇ ਸਿੱਖਾਂ ਉੱਤੇ ਬਹੁਤ ਜ਼ੁਲਮ ਹੋਏ, ਉੱਥੇ ਇਸ ਅਸਥਾਨ ਤੇ ਵੀ ਜ਼ਾਲਮਾਂ ਵੱਲੋਂ ਬਹੁਤ ਹਮਲੇ ਕੀਤੇ ਗਏ। ਇਸ ਅਸਥਾਨ ਦੀ ਪਵਿੱਤਰਤਾ ਲਈ ਬਹੁਤ ਸਿੱਖਾਂ ਨੇ ਸ਼ਹਾਦਤਾਂ ਦਿੱਤੀਆਂ। ਬਾਬਾ ਦੀਪ ਸਿੰਘ ਜੀ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਵਿੱਤਰਤਾ ਨੂੰ ਬਹਾਲ ਰੱਖਣ ਲਈ ਸ਼ਹਾਦਤ ਦਿੰਦੇ ਨੇ। ਸਮੇਂ ਦੀ ਹਕੂਮਤ ਵੱਲੋਂ ਇਸ ਅਸਥਾਨ ਦਾ ਬਹੁਤ ਨੁਕਸਾਨ ਕੀਤਾ ਗਿਆ। ਸਿੱਖ ਕੌਮ ਦੇ ਆਗੂ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਜੀ ਨੇ ਦੁਬਾਰਾ ਨਵੇਂ ਸਿਰਿਓਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਉਸਾਰੀ ਕੀਤੀ। ਸ਼ੇਰੇ Punjab Maharaja Ranjit Singh ਜੀ ਨੇ 750 ਕਿਲੋ ਸੋਨਾ ਇਸ ਅਸਥਾਨ ਤੇ ਲਾਇਆ। Maharaja Ranjit Singh ਜੀ ਦੀ ਵੀ ਬੜੀ ਭਾਵਨਾ ਸੀ। ਇੱਕ ਵਾਰ ਇੱਕ ਚਿੱਤਰਕਾਰ ਸ਼ੇਰੇ Punjab Maharaja Ranjit Singh ਦੇ ਕੋਲ ਆਉਂਦਾ, ਆ ਕੇ ਕਹਿਣ ਲੱਗਾ ਕਿ ਮੈਂ ਤੁਹਾਡੀ ਤਸਵੀਰ ਬਣਾਉਣੀ ਹੈ। ਤੇ ਮਹਾਰਾਜੇ ਨੇ ਉਸ ਚਿੱਤਰਕਾਰ ਨੂੰ ਕਿਹਾ ਕਿ ਜੇ ਤੂੰ ਮੇਰੀ ਤਸਵੀਰ ਬਣਾਉਣੀ ਹੈ, ਇਸ ਤਰ੍ਹਾਂ ਦੀ ਤਸਵੀਰ ਬਣਾ ਕਿ ਮੈਂ ਗਲ ਵਿੱਚ ਪੱਲਾ ਪਾ ਕੇ ਭਿਖਾਰੀ ਬਣ ਕੇ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਅੱਗੇ ਖਲੋਤਾ ਹੋਵਾਂ। ਇਸ ਅਸਥਾਨ ਦੇ ਪ੍ਰਤੀ ਇੰਨੀ ਭਾਵਨਾ ਸੀ ਸ਼ੇਰੇ Punjab Maharaja Ranjit Singh ਦੇ ਅੰਦਰ। ਸੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਮਹਾਨਤਾ ਅਪਰ ਅਪਾਰ ਹੈ। ਇਸ ਮਹਾਨ ਅਸਥਾਨ ਦੇ ਅੱਗੇ ਸਾਡਾ ਵੀ ਸਿਰ ਝੁਕਦਾ ਹੈ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।